ਤੇ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਦੋ ਕੀਮਤੀਆਂ ਜਾਨਾਂ ਜਾ ਚੁੱਕੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗੱਡੀ ਦੇ ਵਿੱਚ ਸਵਾਰ ਔਰਤ ਅਤੇ ਡਰਾਈਵਰ ਦੀ ਮੌਤ ਹੋ ਚੁੱਕੀ ਹੈ। ਬੱਚਿਆਂ ਦਾ ਦਾਖਲਾ ਕਰਵਾਉਣ ਦੇ ਲਈ ਔਰਤ ਜਿਹੜੀ ਆ ਫਰੀਦਕੋਟ ਗਈ ਸੀ ਅਤੇ ਵਾਪਸੀ ਦੇ ਦੌਰਾਨ ਇਹ ਭਿਆਨਕ ਹਾਦਸਾ ਵਾਪਰਿਆ, ਜਿੱਥੇ ਦੱਸਿਆ ਜਾ ਰਿਹਾ ਕਿ ਟਰੈਕਟਰ ਟਰਾਲੀ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ, ਜਿਸ ਮਗਰੋਂ ਗੱਡੀ ਦੇ ਤਾਂ ਪਰਖੱਚੇ ਉੱਡੇ ਹੀ ਹੈ, ਪਰ ਇਸ ਗੱਡੀ ਦੇ ਵਿੱਚ ਸਵਾਰ ਦੋਵੇਂ ਜੀਆਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਬੇਹੱਦ ਹੀ ਡਰਾਉਣੀਆਂ ਨੇ, ਕਿਉਂਕਿ ਜਿਹੜੀ ਗੱਡੀ ਹੈ ਉਹ ਬਿਲਕੁਲ ਹੀ ਚਕਨਾਚੂਰ ਹੋ ਚੁੱਕੀ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਗੱਡੀ ਦੇ ਵਿੱਚ ਸਵਾਰ ਉਹਨਾਂ ਜੀਆਂ ਦਾ ਕੀ ਹਾਲ ਹੋਇਆ ਹੋਵੇਗਾ। ਦਰਅਸਲ ਦੱਸ ਦਿੰਦੇ ਹਾਂ ਕਿ ਜੋ ਟਰੈਕਟਰ ਟਰਾਲੀ ਸੀਗੀ ਉਹ ਗੱਠਾਂ ਦੇ ਨਾਲ ਭਰੀ ਹੋਈ ਸੀਗੀ ਤੇ ਸਿੱਧੀ ਜਾ ਕੇ ਗੱਡੀ ਵਿਚਾਲੇ ਇਸ ਦੀ ਟੱਕਰ ਹੋ ਜਾਂਦੀ ਹੈ। ਰਫ਼ਤਾਰ ਵੀ ਉਸਦੀ ਕਾਫੀ ਤੇਜ਼ ਦੱਸੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਵੱਲੋਂ, ਜਿਸ ਕਰਕੇ ਗੱਡੀ ਦੇ ਨਾਲ ਸਿੱਧੀ ਟੱਕਰ ਹੋ ਜਾਂਦੀ ਹੈ ਤੇ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਬੱਚਿਆਂ ਦਾ ਦਾਖਲਾ ਕਰਵਾਉਣ ਗਏ ਮਾਪਿਆਂ ਦੇ ਨਾਲ ਇਹ ਦਰਦਨਾਕ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੋ ਕੀਮਤੀਆਂ ਜਾਨਾਂ ਚਲੇ ਗਈਆਂ ਨੇ। ਤੁਹਾਨੂੰ ਦੱਸ ਦਿੰਦੇ ਕਿ ਫਿਰੋਜ਼ਪੁਰ ਦੇ ਪਿੰਡ ਫਿਰੋਜ਼ ਸ਼ਾਹ ਸੋਢੀ ਨਗਰ ਰੋਡ ਉੱਤੇ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਔਰਤ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਇਸ ਬਾਬਤ ਹੋਰ ਕੀ ਜਾਣਕਾਰੀ ਦਿੰਦੇ ਨਜ਼ਰ ਆ ਰਹੇ ਨੇ, ਸੁਣਦੇ ਹਾਂ।
ਇਹ ਡੈਥ ਜੀ ਮੇਰੇ ਸਿਸਟਰ ਦੀ ਹੋਈ, ਵੱਡੇ ਸਿਸਟਰ ਨੇ ਮੇਰੇ ਤੋਂ। ਇਹ ਫਰੀਦਕੋਟ ਤੋਂ ਆ ਰਹੇ ਸੀ ਜੀ। ਫਰੀਦਕੋਟ ਤੋਂ ਸ਼ਾਰਟਕਟ ਜਾ ਕੇ ਮੱਲਾਂ ਵਾਲੇ ਜਾਣਾ ਸੀ ਤੇ ਉਧਰ ਸੋਢੀ ਨਗਰ ਵਾਲੇ ਸਾਈਡ ਤੋਂ ਟਰਾਲਾ ਆ ਰਿਹਾ ਸੀ ਜੀ। ਟਰਾਲਾ ਦੂਸਰਾ ਜਿਹੜਾ ਗੱਠਾਂ ਚੁੱਕਣ ਵਾਲਾ, ਇਹ ਖਾਲੀ ਟਰਾਲਾ ਸੀ ਜੀ। ਖਾਲੀ ਟਰਾਲਾ ਤੇ ਟੇਪ ਵਗੈਰਾ ਨਹੀਂ ਸੀ ਲੱਗੀ ਟਰਾਲੇ ਤੇ। ਹਨੇਰਾ ਹਨੇਰਾ ਹੋਣ ਕਾਰਨ ਇੱਕ ਸਪੀਡ ਟਰਾਲੇ ਦੀ ਜ਼ਿਆਦਾ ਸੀ, ਉਹ ਆਹਮੋ ਸਾਹਮਣੇ ਟੱਕਰ ਹੋਈ ਹੈ ਜੀ।
ਸਾਹਮਣੇ ਸਾਹਮਣੇ ਹੋਈ?
ਹਾਂਜੀ।
ਇਹ ਗੱਡੀ ਤੇ ਕਿੰਨੇ ਜਣੇ ਸਵਾਰ ਸੀ?
ਗੱਡੀ ਤੇ ਪੰਜ ਜਣੇ ਸਵਾਰ ਸੀ ਜੀ।
ਪੰਜ ਜਣੇ ਸਵਾਰ ਸੀ?
ਹਾਂਜੀ।
ਕੀ ਫਰੀਦਕੋਟ ਤੋਂ ਆ ਰਹੇ ਸੀ?
ਹਾਂਜੀ, ਫਰੀਦਕੋਟ ਤੋਂ ਜੀ।
ਕਿਸ ਤਰ੍ਹਾਂ, ਕੋਈ ਕੰਮ ਸੀਗਾ, ਵੈਸੇ ਆ ਰਹੇ?
ਹਾਂਜੀ, ਉਹ ਐਡਮਿਸ਼ਨ ਕਰਾਉਣ ਗਏ ਸੀ ਲੜਕੀਆਂ ਦੀ ਜੀ, ਦੂਜਾ ਐਡਮਿਸ਼ਨ ਨਰਸਿੰਗ ਦੀ।
ਅੱਛਾ, ਨਰਸਿੰਗ ਦੀ ਐਡਮਿਸ਼ਨ ਕਰਾ ਕੇ ਵਾਪਸ ਆ ਰਹੇ?
ਹਾਂ। ਵਾਪਸ ਆ ਰਹੇ ਸੀ ਜੀ।
ਤੇ ਹੁਣ ਡੈਥ ਕਿੰਨਾ ਕਿੰਨਾ ਦੀ ਹੋਈ?
ਡੈਥ ਉਹਨਾਂ ਦੇ ਚ ਜੋ ਡਰਾਈਵਰ ਸਾਹਿਬ ਸੀ, ਗੱਡੀ ਚਲਾਉਂਦੇ ਸੀ, ਉਹਨਾਂ ਦੀ ਵੀ ਹੋ ਗਈ ਹੈ ਤੇ ਮੇਰੇ ਸਿਸਟਰ ਦੀ ਵੀ ਹੋ ਗਈ ਹੈ ਜੀ।
ਅੱਛਾ, ਕੀ ਨਾਮ ਸਿਸਟਰ ਦਾ?
ਮਨਜੀਤ ਕੌਰ ਜੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਮਰ ਉਹਨਾਂ ਦੀ ਹੈਗੀ ਹੈ ਜੀ 45 ਕੁ ਸਾਲ। ਹਾਂਜੀ।
ਕਿੱਥੇ ਵਿਆਹੇ ਸੀਗੇ?
ਉਹ ਮੱਲਾਂ ਵਾਲੇ ਵਿਆਹੇ ਸੀ ਜੀ।
ਉਹਨਾਂ ਡੈਥ ਹੋ ਗਈ?
ਹਾਂਜੀ, ਡੈਥ ਹੋ ਗਈ।
ਕਾਰਵਾਈ ਟਰਾਲੇ ਤੇ ਹੋਣੀ ਚਾਹੀਦੀ ਹੁਣ?
ਬਿਲਕੁਲ ਜੀ, ਬਿਲਕੁਲ ਹੋਣੀ ਚਾਹੀਦੀ। ਵੇਖੋ ਜੀ, ਇਹ ਤਾਂ ਅਥਾਰਟੀ ਨਹੀਂ ਹੈਗੀ ਵੀ 5-5 ਫੁੱਟ ਦੋ ਸਾਈਡਾਂ ਤੋਂ ਬਾਹਰ ਕੱਢਿਆ ਹੋਇਆ ਟਰਾਲਾ, ਨਹੀਂ ਕੋਈ ਟੇਪ ਲੱਗੀ, ਖਾਲੀ ਟਰਾਲਾ, ਸਪੀਡ ਓਵਰ ਸੀ ਜੀ। ਇਹਦੇ ਕਾਰਨ ਇਹ ਹਾਦਸਾ ਹੋਇਆ ਜੀ।
ਹਾਦਸਾ ਹੋਇਆ।
ਬਿਲਕੁਲ ਜੀ।
ਤੇ ਗੱਡੀ ਹੁਣ ਕਿਵੇਂ ਪੋਜੀਸ਼ਨ ਗੱਡੀ ਦੀ?
ਗੱਡੀ ਤਾਂ ਖਤਮ ਹੀ ਹੋ ਗਈ ਹੈ ਜੀ, ਸਪੀਡ ਬਹੁਤ ਸੀ ਟਰਾਲੇ ਦੀ।
ਟਰਾਲੇ ਸਪੀਡ ਜ਼ਿਆਦਾ?
ਹਾਂਜੀ, ਜ਼ਿਆਦਾ ਸੀ।
ਗੱਡੀ 'ਚ ਜਾ ਵੱਜੀ।
ਬਿਲਕੁਲ ਜੀ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ ਬੈਸਟ IVF specialist doctor Sarabjit Singh.
Bus ticket to india ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।